ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ news punjab di ਚੈਨਲ। ਮੈਂ ਤੁਹਾਡਾ ਆਪਣਾ ਗੁਰਪ੍ਰਸਾਦ ਸਿੱਧੂ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਵਾਰ ਤੁਹਾਨੂੰ ਇੱਕ ਕਿਸੇ ਖਾਸ ਸ਼ਖਸੀਅਤ ਨਾਲ ਮਿਲਾਈਏ। ਅੱਜ ਇਹੋ ਜਿਹੀ ਸ਼ਖਸ ਨੂੰ ਲੈ ਕੇ ਅਸੀਂ ਹਾਜ਼ਰ ਹਾਂ ਤੁਹਾਡੀ ਹਾਜ਼ਰੀ ਦੇ ਵਿੱਚ, ਤੁਹਾਡੇ ਆਪਣੇ ਚੈਨਲ news punjab di ਚੈਨਲ। ਸਾਡੇ ਨਾਲ ਹੈਗੇ ਆ ਭਾਈ ਸੁਖਦੇਵ ਸਿੰਘ ਜੀ, ਜੋ ਕਿ ਅਕਸਰ ਹੀ ਤੁਸੀਂ ਇਹਨਾਂ ਨੂੰ ਸੋਸ਼ਲ ਮੀਡੀਆ 'ਤੇ ਦੇਖਿਆ ਹੋਊਗਾ ਕਿ ਗਰੀਬ ਤਬਕਾ ਹੋਇਆ ਜਾਂ ਕੋਈ ਵੀ ਇਹੋ ਜਿਹੀ ਜੋ ਸਾਡੇ ਸਮਾਜ ਨੂੰ ਦੇਣ ਆ ਜਾਂ ਕਿਸੇ ਇਹੋ ਜਿਹੇ ਵਿਸ਼ੇਸ਼ ਵਿਅਕਤੀ ਦੀ ਜਿਹਦੇ ਖਿਲਾਫ ਕੋਈ ਕਦੇ ਬੋਲਦਾ ਹੀ ਨਹੀਂ। ਅਸੀਂ ਅਕਸਰ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਐਕਟਿਵ ਦੇਖਦੇ ਹਾਂ। ਸੋ ਮਿਲਦੇ ਹਾਂ ਭਾਈ ਸੁਖਦੇਵ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਔਰ ਪੰਜਾਬੀਅਤ ਪੂਰੇ ਸਮਾਜ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਦੇਵ ਜੀ, ਅਕਸਰ ਅਸੀਂ ਤੁਹਾਨੂੰ ਬਹੁਤ ਜਾਂ ਵਾਰ ਦੇਖਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਬਹੁਤ ਐਕਟਿਵ ਰਹਿੰਦੇ ਆ ਔਰ ਲੰਮੇ ਅਰਸੇ ਤੋਂ ਦੇਖਦੇ ਆ ਰਹੇ ਹਾਂ।
ਜੀ ਜੀ ਬਿਲਕੁਲ।
ਤੁਹਾਨੂੰ ਕੀ ਹੁੰਦਾ ਵੀ ਮੰਨ ਲਓ ਕਿਸ ਚੀਜ਼ ਤੋਂ ਪ੍ਰੇਰਿਤ ਹੋ ਕਿ ਕਈ ਵਾਰੀ ਬੰਦਾ ਨਾ ਹੁੰਦਾ ਜੀ?
ਸਿੱਧੂ ਸਾਹਿਬ, ਸਿਆਣੇ ਕਹਿੰਦੇ ਵੀ ਤੁਸੀਂ ਸਾਰੀ ਦੁਨੀਆ ਦਾ ਕੋਹੜ ਤਾਂ ਨਹੀਂ ਕੱਢ ਸਕਦੇ, ਪਰ ਜਿਹੜੇ ਬਾਗ ਦੇ ਵਿੱਚ ਉੱਗੇ ਆ ਉੱਥੋਂ ਦੇ ਕੰਡੇ ਤਾਂ ਚੁੱਕ ਕੇ ਜਾਣਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਜਦੋਂ ਕਈ ਸਾਲ ਤਾਂ ਅਸੀਂ ਤਕਰੀਬਨ ਪੂਰੇ ਦਾ ਪੂਰਾ ਤਕਰੀਬਨ ਹੁਣ ਤੱਕ ਦਾ ਜੋ 2022 ਤੱਕ ਦੀ ਗੱਲ ਕਰੀਏ ਤਾਂ ਸਾਰਾ ਸਮਾਂ ਬਿਜ਼ਨਸ ਦੇ ਵਿੱਚ ਲੰਘ ਗਿਆ। ਬਾਬਾ ਰਾਮਦੇਵ ਵਾਂਗੂ ਆਯੁਰਵੇਦਾ ਨੂੰ ਪ੍ਰਮੋਟ ਕਰਦੇ ਹਾਂ ਅਸੀਂ।
ਓਕੇ,
ਵਿਸ਼ਵ ਗੁਰੂ ਆ ਭਾਰਤ, ਤੁਹਾਨੂੰ ਪਤਾ ਪੂਰੇ ਵਿਸ਼ਵ ਦਾ ਗੁਰੂ ਆ।
ਬਿਲਕੁਲ ਜੀ, ਬਿਲਕੁਲ।
ਤਾਂ ਅਸੀਂ ਇੱਕ ਗੱਲ ਸੋਚਦੇ ਹੁੰਦੇ ਸੀ, ਕੋਈ ਨਾ ਕੋਈ ਇਹੋ ਜਿਹਾ ਬੰਦਾ ਉੱਠੂਗਾ ਜੋ ਸਮਾਜ ਦੀ ਗੱਲ ਕਰੂਗਾ, ਗਰੀਬ ਦੱਬੇ ਕੁਚਲੇ ਲੋਕਾਂ ਦੀ ਵੀ ਗੱਲ ਕਰੂਗਾ।
ਬਿਲਕੁਲ ਜੀ,
ਆਸ ਰੱਖੀ ਹੈ, ਲੇਕਿਨ ਬਹੁਤ ਸਾਰੇ ਕੇਸ ਇਹੋ ਜਿਹੇ ਸਾਡੇ ਸਾਹਮਣੇ ਆਏ, ਲੋਕ ਲਤਾੜ ਕੇ ਅੱਗੇ ਲੰਘ ਜਾਂਦੇ, ਕਿਸੇ ਨੇ ਗੱਲ ਨਹੀਂ ਕੀਤੀ। ਤਾਂ ਫਿਰ ਆਪਣੇ ਆਪ ਨਾਲ ਗੱਲ ਕੀਤੀ ਵੀ ਕਿਉਂ ਨਾ ਆਪਣੇ ਤੋਂ ਸ਼ੁਰੂ ਕੀਤਾ ਜਾਵੇ।
ਬਿਲਕੁਲ ਜੀ।
ਅਸੀਂ ਕਿਸੇ ਵੱਲ ਦੇਖਦੇ ਹਾਂ, ਸ਼ੁਰੂਆਤ ਸਾਡੇ ਤੋਂ ਕਿਉਂ ਨਹੀਂ ਹੋ ਸਕਦੀ? ਸੋ ਅੱਜ ਜਦੋਂ ਕਿਸੇ ਵੀ ਗਰੀਬ ਪਰਿਵਾਰ ਦੇ ਨਾਲ ਕੋਈ ਧੱਕਾ ਹੁੰਦਾ, ਚਾਹੇ ਉਹ ਕਿਸਾਨ ਜਥੇਬੰਦੀ ਦਾ ਕੋਈ ਬੰਦਾ, ਚਾਹੇ ਕਿਸੇ ਮਜ਼ਦੂਰ ਕਮਿਊਨਿਟੀ ਦੇ ਨਾਲ ਜੁੜਿਆ ਹੋਇਆ, ਤਾਂ ਅਸੀਂ ਹਰ ਉਸ ਗੱਲ ਦੇ ਲਈ ਆਵਾਜ਼ ਉਠਾਉਂਦੇ ਹਾਂ ਜਦੋਂ ਕਿਸੇ ਗਰੀਬ ਨਾਲ ਧੱਕਾ ਹੁੰਦਾ। ਸੋ ਅੱਜ ਵੀ ਜਿਸ ਸੰਬੰਧ ਦੇ ਵਿੱਚ ਅਸੀਂ ਤੁਹਾਨੂੰ ਮਿਲੇ ਹਾਂ, ਤੁਹਾਡੇ ਧਿਆਨ ਦੇ ਵਿੱਚ ਪਹਿਲਾਂ ਆਪਾਂ ਇਹ ਚਰਚਾ ਹੋਈ ਆਪਣੀ ਕਿ ਜ਼ਿਲ੍ਹਾ ਸੰਗਰੂਰ ਦੇ ਵਿੱਚ ਬਿਸ਼ਨਪੁਰੇ ਪਿੰਡ ਦੇ ਵਿੱਚ 4 ਨਰੇਗਾ ਮਜ਼ਦੂਰਾਂ ਨੂੰ ਕੈਂਟਰ ਚਾਲਕ ਨੇ ਲਤਾੜ ਕੇ ਲੰਘ ਗਿਆ ਉੱਤੋਂ ਦੀ, ਮਿੰਟਾਂ ਸਕਿੰਟਾਂ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ।
ਬਿਸ਼ਨਪੁਰੇ ਦੇ ਜੋ, ਬਿਲਕੁਲ ਜੀ, ਹਾਂਜੀ ਹਾਂਜੀ,
ਸੋ ਬਹੁਤ ਸਾਰੇ ਇਹੋ ਜਿਹੇ ਵੀ ਲੋਕ ਆ ਜਿਨ੍ਹਾਂ ਨੂੰ ਜ਼ਖਮੀ ਕਰਤਾ। ਔਰ ਇਹ ਵੀ ਸੁਣਨ ਦੇ ਵਿੱਚ ਗੱਲ ਆਈ ਹੈ ਕਿ 6 ਮਹੀਨੇ ਬਾਅਦ ਉਹਨਾਂ ਲੋਕਾਂ ਨੂੰ ਕੰਮ ਮਿਲਿਆ ਸੀ ਔਰ ਪਹਿਲਾ ਦਿਨ ਸੀ ਕੰਮ ਦਾ, ਤੇ ਲਾਪਰਵਾਹੀ ਦੇ ਨਾਲ ਕੈਂਟਰ ਵਾਲਾ ਫੋਨ ਸੁਣ ਰਿਹਾ ਸੀ ਤੇ ਉਹਨਾਂ ਦੇ ਉੱਪਰ ਚੜ੍ਹਾਤਾ ਤੇ ਮੌਕੇ ਤੇ ਮੌਤ ਹੋ ਗਈ।
ਓਕੇ। ਸਾਡੇ ਵੈਸੇ ਖਾਸ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਵੀ ਹਲਕਾ ਜੋ ਇਹ ਪੈਂਦਾ ਵੀ ਆਪਣੇ CM ਮਾਨ ਸਾਹਿਬ ਦੇ ਪੈਂਦਾ ਹਲਕੇ ਦੇ ਵਿੱਚ ਪੈਂਦਾ ਵਾ, ਅਤੇ ਉਹਨਾਂ ਦੀ ਕੋਈ ਕੋਈ ਸਹਾਇਤਾ ਵੀ ਨਹੀਂ ਕੀਤੀ ਗਈ।
ਜੀ ਬਿਲਕੁਲ ਬਿਲਕੁਲ। ਇਹ
ਬਹੁਤ ਵੱਡੀ ਗੱਲ ਹੈ ਵੈਸੇ ਸੀਐਮ ਮਾਨ ਸਾਹਿਬ ਦੇ।
ਜੀ ਜੀ, ਬਿਲਕੁਲ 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 ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕੀਤੀ ਆ, ਕਿਉਂਕਿ ਬਿਸ਼ਨਪੁਰਾ ਜਿਹੜਾ ਪਿੰਡ ਆ ਸੁਨਾਮ ਹਲਕੇ ਦਾ, ਜ਼ਿਲ੍ਹਾ ਸੰਗਰੂਰ ਦਾ, ਸੀਐਮ ਭਗਵੰਤ ਮਾਨ ਦੇ ਹਲਕੇ ਦਾ ਪਿੰਡ ਆ ਇਹ।
ਹਾਂਜੀ। ਬਿਲਕੁਲ।
ਔਰ ਇਹ ਦਿਲ ਦਾ ਹਿਲਾਉਣ ਵਾਲੀ ਘਟਨਾ ਜਦੋਂ ਸੁਣੀ, ਪੈਰਾਂ ਦੇ ਥੱਲੋਂ ਇੱਕ ਵਾਰੀ ਜ਼ਮੀਨ ਖਿਸਕਣ ਵਾਲੀ ਗੱਲ ਹੋਈ ਆ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਚਾਰਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਬਿਲਕੁਲ ਜੀ। ਉਤਾਰ ਦਿੱਤਾ ਜਾਂਦਾ।
ਤਾਂ ਜਦੋਂ ਆਪਾਂ ਨੂੰ ਇੰਨਾ ਦੁੱਖ ਲੱਗਿਆ, ਜਦੋਂ ਉਹਨਾਂ ਦੇ ਪਰਿਵਾਰਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਹੋਊਗਾ ਤਾਂ ਉਹਨਾਂ ਨੂੰ ਕਿੰਨੀ ਤਕਲੀਫ ਹੋਈ ਹੋਊਗੀ।
ਬਿਲਕੁਲ।
ਤਾਂ ਅੱਜ ਤੁਹਾਡੇ ਨਾਲ ਸਾਡਾ ਬੈਠਣ ਦਾ ਮੇਨ ਕਾਰਨ ਇਹੀ ਆ ਕਿ ਸਾਡੀ ਆਵਾਜ਼ ਭਗਵੰਤ ਮਾਨ ਸੀਐਮ ਸਾਹਿਬ ਤੱਕ ਜਾਣੀ ਚਾਹੀਦੀ ਆ ਕਿ ਭਾਈ ਆਪਾਂ ਉਹਨਾਂ ਲੋਕਾਂ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ ਜਿਨ੍ਹਾਂ ਦੀ ਮੌਤ ਹੋ ਗਈ ਆ, ਲੇਕਿਨ ਉਹਨਾਂ ਦੇ ਪਰਿਵਾਰਾਂ ਨੂੰ ਆਪਾਂ ਇੱਕ ਵਿੱਤੀ ਸਹਾਇਤਾ ਦੇ ਕੇ ਸਹਿਯੋਗ ਜ਼ਰੂਰ ਕਰ ਸਕਦੇ ਹਾਂ। ਜਿਹੜੇ 4 ਮਜ਼ਦੂਰ ਮਰ ਚੁੱਕੇ ਆ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਜੀਅ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਜਾਵੇ ਔਰ 10-10 ਲੱਖ ਰੁਪਈਆ ਸਹਾਇਤਾ ਦੇ ਤੌਰ 'ਤੇ ਦਿੱਤਾ ਜਾਵੇ, ਔਰ ਜੋ ਲੋਕ ਜ਼ਖਮੀ ਹੋ ਗਏ ਉਹਨਾਂ ਨੂੰ ਵੀ 10-10 ਲੱਖ ਰੁਪਈਆ ਦਿੱਤਾ ਜਾਵੇ। ਔਰ ਇਹ ਅਸੀਂ ਬੇਨਤੀ ਕਿਸਾਨ ਜਥੇਬੰਦੀਆਂ ਨੂੰ ਵੀ ਕਰਦੇ ਹਾਂ ਕਿ ਭਾਈ ਤੁਹਾਨੂੰ ਪਤਾ ਕਿ ਜਦੋਂ ਧਰਨਾ ਲੱਗਿਆ ਸੀ ਅਤੇ ਆਪਾਂ ਨਾਅਰਾ ਦਿੱਤਾ ਸੀ ਕਿਸਾਨ ਮਜ਼ਦੂਰ ਜਿੰਦਾਬਾਦ, ਸਹੀ ਗੱਲ ਹੈ ਕਿ ਗਲਤ ਹੈ ਜੀ?
ਬਿਲਕੁਲ ਜੀ।
ਬਹੁਤ ਮਾਤਰਾ ਦੇ ਵਿੱਚ ਮਜ਼ਦੂਰ ਤੁਹਾਡੇ ਨਾਲ ਜਾ ਕੇ ਬੈਠੇ ਸੀ। ਤਾਂ ਅੱਜ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਮਜ਼ਦੂਰਾਂ 'ਤੇ ਭੀੜ ਪਈ ਆ, ਸਰਕਾਰ ਨੂੰ ਤਾਂ ਅਸੀਂ ਅਪੀਲ ਕੀਤੀ ਕੀਤੀ ਆ ਕਿ ਭਾਈ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, 10-10 ਲੱਖ ਰੁਪਈਆ ਉਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਵੇ। ਇੱਥੇ ਅਸੀਂ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਵੀ ਬੇਨਤੀ ਕਰਦੇ ਹਾਂ, ਮਜ਼ਦੂਰ ਯੂਨੀਅਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਅਗਰ ਸਰਕਾਰ ਵੱਲੋਂ ਇਹ ਸਹਿਯੋਗ ਨਾ ਦਿੱਤਾ ਗਿਆ ਤਾਂ ਸਾਨੂੰ ਇੱਕ ਵੱਡਾ ਸੰਘਰਸ਼ ਵੀ ਵਿੱਢਣਾ ਪੈ ਸਕਦਾ।
ਪੈ ਸਕਦਾ।
ਸੋ ਸਾਡੀ ਨਿਮਰਤਾ ਸਹਿਤ ਬੇਨਤੀ ਹੈ ਸਾਰਿਆਂ ਨੂੰ, ਨਰੇਗਾ ਮਜ਼ਦੂਰਾਂ ਨੂੰ ਵੀ, ਭਾਈ ਏਕਾ ਰੱਖ ਕੇ ਮੈਚੁਰਿਟੀ ਦੇ ਨਾਲ ਕੰਮ ਕਰਿਆ ਕਰੋ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਬੀਤਦੀਆਂ ਰਹਿੰਦੀਆਂ। ਜਦੋਂ ਇਹ ਘਟਨਾ ਵਾਪਰੀ ਤੇ ਸਾਨੂੰ ਪਤਾ ਲੱਗਿਆ ਕੁਝ ਮਹੀਨੇ ਪਹਿਲਾਂ ਹੀ ਬੀਬੀਆਂ ਗੱਡੀ ਸਿੱਖਦੀਆਂ ਸੀ, ਰੋਡ 'ਤੇ ਜਾ ਰਹੀਆਂ ਸੀ ਅਤੇ ਅੱਗੇ ਔਰਤਾਂ ਨਰੇਗਾ ਵਾਲੀਆਂ ਕੰਮ ਕਰਦੀਆਂ ਪਈਆਂ ਸੀ, ਗੱਡੀ ਸਿੱਖਦੀਆਂ ਸਿੱਖਦੀਆਂ ਗੱਡੀ ਉਹਨਾਂ 'ਤੇ ਚੜ੍ਹਾਤੀ, 2 ਔਰਤਾਂ ਦੀ ਮੌਤ ਹੋ ਗਈ।
ਅਤੇ ਕਿਤੇ ਨਾ ਕਿਤੇ ਸਾਨੂੰ ਇਹ ਵੀ ਪਤਾ ਲੱਗਿਆ ਸੀ ਵੀ ਉੱਥੇ ਉਹਨਾਂ ਦੇ ਵੀ ਰਫਾ ਦਫਾ ਕਰ ਦਿੱਤਾ ਗਿਆ। ਵੈਸੇ ਮੈਂ ਤੁਹਾਡੀ ਗੱਲ ਨੂੰ ਕੱਟਦੇ ਪਏ ਆਪਾਂ, ਜੋ ਚਲੋ ਉਹ ਤਾਂ ਹੋ ਗਿਆ, ਜੋ ਆਹ ਹੁਣ ਤਾਜ਼ਾ ਮੁੱਦਾ ਵਾ, ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਕਿ ਇਹਨੂੰ ਦਬਾਇਆ ਜਾਣ ਦੀ, ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
ਜੀ ਜੀ ਸਿੱਧੂ ਸਾਹਿਬ, ਇਸੇ ਕਰਕੇ ਅੱਜ ਅਸੀਂ ਤੁਹਾਡੇ ਨਾਲ ਚੈਨਲ 'ਤੇ ਬੈਠੇ ਹਾਂ ਵੀ ਕਿਤੇ ਉਹਨਾਂ ਬੀਬੀਆਂ ਨੂੰ ਇਹ ਵੀ ਮਜ਼ਦੂਰਾਂ ਦੀ ਆਵਾਜ਼ ਰਫਾ ਦਫਾ ਨਾ ਹੋ ਜਾਵੇ, ਕਿਉਂਕਿ ਜੋ ਭਾਣਾ ਵਾਪਰ ਗਿਆ ਆਪਾਂ ਉਹਨਾਂ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਲੇਕਿਨ ਜਿਹੜੇ ਪਿੱਛੇ ਬੱਚੇ ਕੁਰਲਾਉਂਦੇ ਉਹਨਾਂ ਦੇ, ਉਹਨਾਂ ਨੂੰ ਸਰਕਾਰ ਇੱਕ ਸਹਿਯੋਗ ਦੇ ਸਕਦੀ ਆ।
ਬਿਲਕੁਲ। ਬਿਲਕੁਲ।
ਔਰ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਗੱਲ ਕਹਿਣਾ ਚਾਹੁੰਦੇ ਕਿ ਭਾਈ ਤੁਹਾਨੂੰ ਯਾਦ ਹੋਣਾ ਚਾਹੀਦਾ ਕਿ 36 MLA ਤੁਹਾਨੂੰ ਇਹਨਾਂ ਗਰੀਬ ਪਰਿਵਾਰਾਂ ਨੇ ਦਿੱਤੇ ਆ। ਅਗਰ ਤੁਸੀਂ ਚਾਹੁੰਦੇ ਕਿ ਦੁਬਾਰਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੇ ਤਾਂ ਉਹਦੇ ਲਈ ਥੋੜ੍ਹਾ ਮੋਟਾ ਗਰੀਬ ਪਰਿਵਾਰਾਂ ਬਾਰੇ ਵੀ ਸੋਚੋ, ਇਹਨਾਂ ਨੂੰ ਜੋ ਬਣਦੀ ਵਿੱਤੀ ਸਹਾਇਤਾ ਦਿੱਤੀ ਜਾਵੇ। ਔਰ ਦੂਜੀ ਗੱਲ ਨਾਲ ਇਹ ਵੀ ਲੱਗਮੀ ਕਹਿਣਾ ਚਾਹੁੰਦੇ ਆ ਕਿ ਇਹ ਭਾਰਤ ਸਰਕਾਰ ਵੱਲੋਂ ਨਰੇਗਾ ਦੀ ਜੋ ਸਕੀਮ ਆ ਚਲਾਈ ਗਈ ਆ ਮਜ਼ਦੂਰਾਂ ਨੂੰ, ਔਰ ਉਹਦੇ ਵਿੱਚ ਜਿਹੜੀ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਆ 333 ਕੁ ਰੁਪਏ ਦਿਹਾੜੀ ਪੈਂਦੀ ਆ, ਯਾਨੀ ਕਿ 9000 ਰੁਪਈਆ ਲਗਭਗ ਮਿਲਦਾ।
ਬਿਲਕੁਲ
ਇੱਥੇ ਇਹ ਵੀ ਗੱਲ ਕਹਿ ਦੇਣਾ ਚਾਹੁੰਦੇ ਕਿ ਤੁਹਾਨੂੰ ਪਤਾ ਮਹਿੰਗਾਈ ਇੰਨੀ, 9000 ਰੁਪਈਏ ਨਾਲ ਕੱਖ ਨਹੀਂ ਬਣਦਾ, ਘੱਟੋ ਘੱਟ 15,000 ਰੁਪਈਆ ਉਹਨਾਂ ਦੀ ਸੈਲਰੀ ਹੋਣੀ ਚਾਹੀਦੀ ਸਰਕਾਰੀ, ਤੇ ਨਾਲ ਇੱਕ ਸਰਕਾਰੀ ਬੀਮਾ ਵੀ ਜਿਹੜਾ ਲਾਗੂ ਕਰਨਾ ਚਾਹੀਦਾ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ, ਵੀ ਜੇ ਕੰਮ ਕਰਦੇ ਦੌਰਾਨ ਕਿਸੇ ਮਜ਼ਦੂਰ ਦੀ ਮੌਤ ਹੋ ਜਾਂਦੀ ਆ, ਭਾਰਤ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਸ਼ੀ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਸਹਿਯੋਗ ਕੀਤਾ ਜਾਵੇ। ਘੱਟੋ ਘੱਟ 25 ਲੱਖ ਰੁਪਏ ਦਾ ਉਹ ਬੀਮਾ ਹੋਣਾ ਚਾਹੀਦਾ, ਜਿਹਦੇ ਵਿੱਚ 15 ਲੱਖ ਰੁਪਈਆ ਭਾਰਤ ਸਰਕਾਰ ਤੇ 10 ਲੱਖ ਰੁਪਈਆ ਉਹਦੇ ਵਿੱਚ ਪੰਜਾਬ ਸਰਕਾਰ ਵੀ ਪਾ ਸਕਦੀ ਆ।
ਪਾ ਸਕਦੇ ਆ, ਕਿਉਂਕਿ ਜਿਹੜੇ ਆਪਣੇ ਟੈਕਸਸ ਆ ਉਹ ਭਾਰਤ ਸਰਕਾਰ ਨੂੰ ਹੀ ਜਾਂਦੇ ਆ, ਫਿਰ ਉਹਨਾਂ ਦੀ ਬਣਦਾ।
ਸੋ ਭਾਰਤ ਸਰਕਾਰ ਨੂੰ ਜਾਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਦੇ ਵਿੱਚ ਇਹ ਮੰਗ ਲਿਖੀ ਹੋਈ ਆ, ਮਜ਼ਦੂਰਾਂ ਦੀਆਂ ਜੋ 34-35 ਮੰਗਾਂ ਸਾਡੇ ਕੋਲੇ ਲਿਖੀਆਂ, ਆਉਣ ਵਾਲੇ ਸਮੇਂ ਦੇ ਵਿੱਚ ਸਿੱਧੂ ਸਾਹਿਬ ਦੁਬਾਰਾ ਵੀ ਆਪਾਂ ਬੈਠਾਂਗੇ, ਮੌਕਾ ਆਊਗਾ, ਉਸ ਮੰਗ ਦੇ ਵਿੱਚ ਇਹ ਮੰਗ ਹੈਗੀ ਆ।
ਹਾਂਜੀ, ਜ਼ਰੂਰ ਜ਼ਰੂਰ।
ਤਾਂ ਅੱਜ ਸਾਡੀ ਬੇਨਤੀ ਜਿਹੜੀ ਹੈਗੀ ਆ, ਕਿਸਾਨ ਯੂਨੀਅਨ ਆ, ਚਾਹੇ ਮਜ਼ਦੂਰ ਯੂਨੀਅਨ ਆ ਤੇ ਚਾਹੇ ਨਰੇਗਾ ਦੇ ਮਜ਼ਦੂਰ ਆ, ਭਾਈ ਇਹੀ ਆ ਕਿ ਸਰਕਾਰ ਤੋਂ ਸਾਨੂੰ ਉਮੀਦ ਆ, ਅਪੀਲ ਕੀਤੀ ਆ, ਜੇ ਸਰਕਾਰ ਸਾਡੀ ਇਹ ਬੇਨਤੀ ਨੂੰ ਸੁਣਦੀ ਆ, ਪ੍ਰਵਾਨ ਕਰਦੀ ਆ ਤਾਂ ਬਹੁਤ ਵਧੀਆ ਗੱਲ ਆ। ਜੇ ਪ੍ਰਵਾਨ ਨਾ ਕੀਤਾ ਬੇਨਤੀ ਨੂੰ ਤੇ ਸਾਨੂੰ ਇੱਕ ਬਹੁਤ ਵੱਡਾ ਸੰਘਰਸ਼ ਵਿੱਢਣਾ ਪਊਗਾ। ਤੁਹਾਡੇ ਚੈਨਲ ਰਾਹੀਂ ਅਸੀਂ ਇਹੀ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਭਾਈ ਉਹਨਾਂ ਗਰੀਬ ਪਰਿਵਾਰਾਂ ਦਾ ਸਾਥ ਦਿੱਤਾ ਜਾਵੇ।
ਚਲੋ, ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਜ਼ਰੂਰ ਤੁਹਾਡੀ ਗੱਲ ਨੂੰ ਸੁਣੂਗੀ, ਜੋ ਉਹਨਾਂ ਨਰੇਗਾ ਮਜ਼ਦੂਰ ਸੀਗੇ ਉਹਨਾਂ ਦੇ ਪਰਿਵਾਰ ਦੇ ਨਾਲ ਇਨਸਾਫ ਕਰੇਗੀ। ਬਾਕੀ ਇੱਕ ਹੋਰ ਅਸੀਂ ਤੁਹਾਨੂੰ ਭਾਈ ਸੁਖਦੇਵ ਸਿੰਘ ਜੀ ਪੁੱਛਣਾ ਚਾਹਾਂਗੇ, ਤੁਸੀਂ ਤਾਂ ਗੱਲ ਕੀਤੀ, ਗੱਲ ਕਰਦੇ ਕਰਦੇ ਵੀ ਸਾਡੀ ਸੰਸਥਾ, ਉਸ ਸੰਸਥਾ ਬਾਰੇ ਵੀ ਥੋੜ੍ਹਾ ਜਿਹਾ ਪ੍ਰਚਾਰ ਕਰ ਦਿਓ।
ਜੀ ਜੀ ਜੀ, ਬਿਲਕੁਲ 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 ਜੀ।
ਹਾਂਜੀ।
ਅਸੀਂ ਵਾਰਸ ਭਾਰਤ ਦੇ ਜਥੇਬੰਦੀ ਦੇ ਵਿੱਚ ਵਰਕ ਕਰ ਰਹੇ ਹਾਂ, ਜੋ ਤਕਰੀਬਨ 10 ਸਟੇਟਾਂ ਨੂੰ ਕਵਰ ਕਰ ਰਹੇ ਹਾਂ।
ਹਾਂਜੀ।
ਅਸੀਂ 10 ਸਟੇਟਾਂ ਦੇ ਵਿੱਚ ਸਾਡਾ ਕੰਮ ਚੱਲ ਰਿਹਾ, ਸਮਾਜਿਕ ਜੋ ਵੀ ਕਾਰਜ ਆ ਕਰਦੇ ਪਏ ਹਾਂ। ਉਸ ਦੇ ਵਿੱਚ ਕਿਸੇ ਵੀ ਕਮਿਊਨਿਟੀ ਦਾ ਕੋਈ ਪਰਿਵਾਰ ਹੋਵੇ ਜਿਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਐਂਟੀ ਕਰਪਸ਼ਨ ਆ ਜਾਂ ਕੋਈ ਭ੍ਰਿਸ਼ਟਾਚਾਰ ਆ, ਕਿਸੇ ਤਰ੍ਹਾਂ ਦਾ ਵੀ ਕੋਈ ਹੁੰਦਾ, ਤਾਂ ਅਸੀਂ ਉੱਥੇ ਆਵਾਜ਼ ਉਠਾਉਂਦੇ ਹਾਂ ਜਾ ਕੇ। ਤਾਂ ਪੰਜਾਬ ਦੇ ਵਿੱਚ ਵੀ ਬਹੁਤ ਜਲਦ ਪੂਰੇ ਪੰਜਾਬ ਦੇ ਵਿੱਚ ਇਹਦੀ ਚੋਣ ਕੀਤੀ ਜਾਵੇਗੀ। ਤਾਂ ਨੈਕਸਟ ਜਦੋਂ ਆਪਾਂ ਦੁਬਾਰਾ ਬੈਠਾਂਗੇ, ਇਹਦੇ ਬਾਰੇ ਖੁੱਲ੍ਹ ਕੇ ਚਰਚਾ ਕਰਾਂਗੇ। ਤਾਂ ਅੱਜ ਦੀ ਅਪੀਲ ਸਾਡੀ ਇਹੀ ਰਹੂਗੀ ਕਿ ਇਹਨਾਂ ਗਰੀਬ ਪਰਿਵਾਰਾਂ ਨੂੰ ਇਨਸਾਫ ਦਵਾਇਆ ਜਾਵੇ। ਔਰ ਦੋ ਤਿੰਨ ਵਾਰ ਰਿਪੀਟ ਕਰ ਚੁੱਕੇ ਹਾਂ, ਇੱਕ ਵਾਰੀ ਤੁਹਾਡੇ ਰਾਹੀਂ ਵੀ ਦੁਬਾਰਾ ਕਰਨਾ ਚਾਹੁੰਦੇ ਹਾਂ ਕਿ ਭਾਈ ਅਸੀਂ ਉਹਨਾਂ ਲੋਕਾਂ ਨੂੰ ਵਾਪਸ ਤਾਂ ਲੈ ਕੇ ਨਹੀਂ ਆ ਸਕਦੇ ਜਿਹੜੀ ਲਾਪਰਵਾਹੀ ਹੋਈ ਆ।
ਹਾਂਜੀ।
ਜਿਹੜਾ ਉਹ ਕਾਨੂੰਨ ਲਾਗੂ ਹੋਇਆ ਸੀ ਕਿ ਜੇ ਕੋਈ ਲਾਪਰਵਾਹੀ ਕਰਦਾ ਡਰਾਈਵਰ, ਉਹਨੂੰ 10 ਲੱਖ ਰੁਪਈਆ ਜੁਰਮਾਨਾ ਲੱਗੇਗਾ, ਤਾਂ ਉਦੋਂ ਵਿਰੋਧ ਕੀਤਾ ਗਿਆ ਸੀ ਉਸ ਗੱਲ ਦਾ। ਭਾਈ ਠੀਕ ਆ, ਅਸੀਂ ਉਸ ਗੱਲ ਨਾਲ ਤੁਹਾਡੇ ਨਾਲ ਐਗਰੀ ਹਾਂ, ਕਿਉਂਕਿ ਐਕਸੀਡੈਂਟ ਅਕਸਰ ਹੁੰਦੇ ਰਹਿੰਦੇ ਰੋਡ 'ਤੇ, ਤੇ ਜਿਹੜੀ ਲਾਪਰਵਾਹੀ ਹੁੰਦੀ ਉਹਦੀ ਸਜ਼ਾ ਕੀ ਹੋਣੀ ਚਾਹੀਦੀ ਆ।
ਉਸ ਬੰਦੇ ਨੂੰ ਸਜ਼ਾ ਤਾਂ ਮਿਲਣੀ ਮਿਲਣੀ ਚਾਹੀਦੀ ਆ, ਪਰ ਜਿਨ੍ਹਾਂ ਦੇ ਬੰਦੇ ਗਵਾਚ ਗਏ ਭਾਈ, ਉਹ ਉਹਨਾਂ ਨੂੰ ਬੰਦੇ ਵਾਪਸ ਆਪਾਂ ਨਹੀਂ ਲੈ ਕੇ ਦੇ ਸਕਦੇ। ਸੋ ਉਹਨਾਂ ਦੀ ਜੋ ਵਿੱਤੀ ਸਹਾਇਤਾ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਜੋ ਬਣਦੀ ਆ, ਕੀਤੀ ਜਾਵੇ।
ਬਿਲਕੁਲ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਦੇਵ ਜੀ, ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਜੋ ਆਪਣੀ ਨਵੀਂ ਸੰਸਥਾ ਬਣੀ ਆ BNS, ਉਹਦੇ ਤਹਿਤ ਕੁਝ ਚੇਂਜ ਕੀਤੇ ਗਏ ਆ।
ਜੀ ਜੀ
ਵਿਰੋਧ ਕੀਤਾ ਗਿਆ ਸੀ, ਪਰ ਅਪਲਾਈ ਵੀ ਉਹਦੇ 'ਤੇ ਹੋਏ ਆ ਕਿ ਉਹਦੇ ਵਿੱਚ ਜਾਂ ਤਾਂ ਡੰਡ ਵੀ ਆ ਅਤੇ 10 ਸਾਲ, ਪਹਿਲਾਂ 6 ਸਾਲ ਦੀ ਸਜ਼ਾ ਸੀਗੀ, 6 ਤੋਂ ਹੁਣ 10 ਸਾਲ ਦੀ ਹੋ ਚੁੱਕੀ ਆ।
ਜੀ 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 ਜੀ
ਸਾਨੂੰ ਉਮੀਦ ਆ ਕਿ ਜੋ ਵੀ ਇਸ ਘਟਨਾ ਨੂੰ ਜਿਹਨੇ ਵੀ ਕੀਤਾ ਵਾ, ਉਹ ਡਰਾਈਵਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ ਅਤੇ ਸਾਡੀ ਜੋ ਸਰਕਾਰ ਆ, ਉਹਦੇ ਤੋਂ ਸਾਨੂੰ ਉਮੀਦ ਆ ਕਿ ਜੋ ਗਰੀਬ ਪਰਿਵਾਰ ਆ, ਜੋ ਗਰੀਬ ਤਬਕੇ ਤੋਂ ਉੱਠੇ ਆ, ਨਰੇਗਾ ਦੇ ਵਿੱਚ ਕੰਮ ਕਰ ਰਹੇ ਆ, ਬਹੁਤ ਮੁਸ਼ਕਲ ਹੁੰਦਾ ਵਾ, ਬਹੁਤ ਕਠਿਨਾਈਆਂ ਨਾਲ ਭਿੜ ਕੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ। ਸਾਨੂੰ ਉਮੀਦ ਆ ਕਿ ਸਰਕਾਰ ਇਸ ਗੱਲ 'ਤੇ ਵਿਚਾਰ ਕਰੂਗੀ, ਗਰੀਬ ਪਰਿਵਾਰਾਂ ਨੂੰ ਜੋ ਉਹਨਾਂ ਦੇ ਬਣਦੇ ਸਹੀ ਮੁਆਵਜ਼ੇ ਵੀ ਦਿੱਤੇ ਜਾਣ ਅਤੇ ਇੱਕ ਉਹਨਾਂ ਦੇ ਘਰ ਦੇ ਵਿੱਚ ਕੋਸ਼ਿਸ਼ ਕਰੇ ਕਿ ਨੌਕਰੀ ਮਿਲ ਜਾਵੇ ਤਾਂ ਪਰਿਵਾਰ ਦਾ ਜਿਹੜਾ ਜੀਵਨ ਆ, ਕਹਿ ਸਕਦੇ ਹਾਂ ਖੁਸ਼ਹਾਲ ਤਾਂ ਨਹੀਂ, ਚਲੋ ਸੌਖਾ ਹੋ ਸਕਦਾ।
ਜੀ ਬਿਲਕੁਲ।
ਬਣੇ ਰਹੋ ਸਾਡੇ ਨਾਲ, ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਧੰਨਵਾਦ।